ਕੀ ਨਾਂ ਹੈ ਜੀ?
ਮੈਂ ਸਾਹਿਬ ਸਿੰਘ ਸਭਰਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ, ਕੋਟ ਬੁੱਢਾ।
ਕੀ ਕਹਿਣਾ ਚਾਹੁੰਦੇ ਅੱਜ ਜੋ ਇਕੱਠ ਹੋਇਆ ਜੀ?
ਅੱਜ ਦੇ ਇਕੱਠ ਦੇ ਵਿੱਚ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਮੋਰਚੇ ਦੇ ਸ਼ਹੀਦਾਂ ਨੂੰ ਅਕਸਰ ਹੀ ਸ਼ਰਧਾ ਦੇ ਫੁੱਲ ਭੇਟ ਕਰਦੀ ਰਹਿੰਦੀ ਆ, ਕੀਤੇ ਜਾਂਦੇ ਆ। ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਸ਼ਹੀਦ ਭਗਤ ਸਿੰਘ ਦਾ ਦਿਹਾੜਾ ਮਨਾਉਂਦੀ ਆ। ਐਰਕੀ ਮੋਰਚੇ ਤੇ ਲੜਦਿਆਂ ਲੜਦਿਆਂ ਖਨੌਰੀ ਬਾਰਡਰ ਤੇ ਇਹ ਦਿਨ ਜਿਹੜਾ ਵਾ 23 ਮਾਰਚ ਆ, ਖਨੌਰੀ ਬਾਰਡਰ ਤੇ ਮਨਾਇਆ ਜਾ ਰਿਹਾ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਗੈਰ ਰਾਜਨੀਤਿਕ ਵੱਲੋਂ, ਮੋਰਚੇ ਵੱਲੋਂ ਤੇ ਸੰਗਤਾਂ ਨੂੰ ਅਪੀਲ ਆ ਕਿ 23 ਮਾਰਚ ਨੂੰ ਇੱਥੇ ਸੰਗਤਾਂ ਵੱਧ ਚੜ੍ਹ ਕੇ ਪਹੁੰਚਣ ਤੇ ਸ਼ਰਧਾ ਦੇ ਫੁੱਲ ਜਿਹੜੇ ਆ ਭੇਟ ਕੀਤੇ ਜਾਣ। ਜਿਹੜੇ ਸ਼ਹੀਦ ਆ ਕੌਮ ਦਾ ਸਰਮਾਇਆ ਹੁੰਦੇ ਆ ਤੇ ਸਾਰਿਆਂ ਦੇ ਸਾਂਝੇ ਹੁੰਦੇ ਆ। ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ, ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਡੱਬਵਾਲੀ ਤੇ ਸੰਗਤਾਂ ਵੱਧ ਤੋਂ ਵੱਧ ਪਹੁੰਚਣ ਤੇ ਇਸ ਮਤਲਬ ਹਿੱਸਾ ਬਣਨ ਮੋਰਚੇ ਦਾ ਤੇ ਸ਼ਹੀਦ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਜੀ ਨੌਨਿਹਾਲ ਸਿੰਘ, ਪ੍ਰਧਾਨ ਪਿੰਡ ਸੀਤੋ।
ਤੇ ਕਿਹੜੇ ਸਬੰਧ ਚ ਅੱਜ ਇਕੱਠੇ ਹੋਏ ਜੀ, ਕੀ ਕਹਿਣਾ ਚਾਹੁੰਦੇ, ਮੈਸੇਜ ਕੀ ਹੈ ਆਪਣਾ ਜੀ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੁਨੇਹਾ ਮੈਸੇਜ ਇਹ ਆ ਜੀ, ਜਿੰਨੇ ਵੀ ਕਿਸਾਨ ਸੰਘਰਸ਼ ਕਮੇਟੀ ਲਾ ਲਓ ਜਾਂ ਕਿਸਾਨੀ ਨੂੰ ਸੰਬੰਧਿਤ ਰੱਖਣ ਵਾਲੇ ਜਿੰਨੇ ਵੀ ਆਪਣੇ ਭੈਣ ਭਰਾ ਵਾ, ਸਾਰਿਆਂ ਅਗਾੜੀ ਅਪੀਲ ਕਰਦੇ ਆ ਵੀ ਜਿਹੜੇ ਖਨੌਰੀ ਬਾਰਡਰ ਤੇ ਜਾਂ ਸਿੰਘੂ ਬਾਰਡਰ ਤੇ ਜਾਂ ਡੱਬਵਾਲੀ ਬਾਰਡਰ ਤੇ ਜਿੰਨੇ ਵੀ ਮੋਰਚੇ ਲੱਗੇ ਹੋਏ ਆ, ਇਹ ਸਿਰਫ ਕਿਸਾਨੀ ਨੂੰ ਬਚਾਉਣ ਦੀ ਖਾਤਰ ਹੀ ਲੱਗੇ ਹੋਏ ਆ। ਇਹਨਾਂ ਸਰਕਾਰਾਂ ਦੀਆਂ ਨਲਾਇਕੀਆਂ ਕਰਕੇ, ਮਾੜੀਆਂ ਨੀਤੀਆਂ ਕਰਕੇ ਜੋ ਕਿਸਾਨੀ ਨੂੰ ਢਾਹ ਲੱਗ ਰਹੀ ਆ, ਜਵਾਨੀ ਨੂੰ ਢਾਹ ਲੱਗ ਰਹੀ ਆ, ਸੋ ਇਹਨਾਂ ਚੀਜ਼ਾਂ ਨੂੰ ਮਗਰੋਂ ਲਾਹੁਣ ਦਾ ਕਰਕੇ ਸਾਡੇ ਆਗੂਆਂ ਨੇ ਧਾਹਾ ਮਾਰਿਆ ਵੀ ਇਹਨੂੰ ਆਪਾਂ ਕਿਸੇ ਨਾ ਕਿਸੇ ਤਰੀਕੇ ਜਿਹੜਾ ਰੁੜ੍ਹਦਾ ਜਾਂਦਾ ਪੰਜਾਬ, ਉਹਨੂੰ ਬਚਾਇਆ ਜਾਵੇ। ਸੋ ਉਸੇ ਸੋਚ, ਆਗੂਆਂ ਦੀ ਸੋਚ ਨੂੰ ਲੈ ਕੇ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਜਿਹੜਾ ਵਾ, ਉਹਦੇ ਨਾਲ ਚੱਲਣ ਦੇ ਨਾਲ ਜਿਹੜੇ ਬਾਰਡਰ 13 ਤਰੀਕ ਤੋਂ ਜਿਹੜੇ ਪਿਛਲੇ ਮਹੀਨੇ ਦੀ ਤੋਂ ਸੀਲ ਕਰਕੇ ਕਿਸਾਨ ਬੈਠੇ ਆ। ਸੋ ਪਿੰਡਾਂ 'ਚ ਬੈਠੇ ਭਰਾਵਾਂ ਨੂੰ ਅਪੀਲ ਬੇਨਤੀ ਆ ਵੀ ਜਿਹੜਾ ਇਹ ਸਾਥ ਆ ਜਿਹੜਾ, ਉਹ ਵੱਧ ਤੋਂ ਵੱਧ ਇਹਨਾਂ ਮੋਰਚਿਆਂ ਨੂੰ ਦਈਏ। ਘੰਟਾ, 2 ਘੰਟੇ, ਦਿਹਾੜੀ ਜਿੰਨਾ ਵੀ ਟਾਈਮ ਨਿਕਲਦਾ, ਵੱਧ ਤੋਂ ਵੱਧ ਟਾਈਮ ਕੱਢ ਕੇ ਆਪਾਂ ਇਹ ਮੋਰਚੇ ਵਿੱਚ ਹਾਜ਼ਰੀ ਭਰੀਏ ਤੇ ਇਹਨੂੰ ਜਿਹੜਾ ਮੋਰਚਾ ਵਾ, ਇਹ ਜਿੱਤ ਦੀਆਂ ਕਦਮਾਂ ਜਿਹੜੀਆਂ ਉਧਰ ਨੂੰ ਤੁਰਿਆ ਜਾਂਦਾ, ਇਹਨੂੰ ਜਿੱਤ ਕੇ ਤੇ ਫਤਿਹ ਪਾਈਏ। ਅੱਗੇ ਵੀ ਆਪਣੇ ਵਡੇਰਿਆਂ ਨੇ, ਵੱਡਿਆਂ ਨੇ ਕਿੰਨੀ ਵਾਰਾਂ ਦਿੱਲੀ ਫਤਿਹ ਕੀਤੀ ਆ।
ਪਰ ਵੇਖੋ, ਐਰਕੀ ਫੇਰ ਮਸਲਾ ਦਿੱਲੀ ਦਾ ਹੀ ਆ। ਸੋ ਜੇ ਕੋਈ ਗਿਲੇ ਸ਼ਿਕਵੇ ਹੋਣਗੇ ਜਾਂ ਹੋ ਗਏ ਆ ਜਾਂ ਹੈਗੇ ਆ ਸਾਡੇ ਭਰਾਵਾਂ ਦੇ ਇੱਕ ਦੂਜੇ ਨਾਲ, ਤੇ ਉਹ ਆਪਾਂ ਇੱਕ ਦੂਜੇ ਨਾਲ ਬਹਿ ਕੇ ਨਿਵਰਤ ਕਰਨ ਦੀ ਉਹਨੂੰ ਕੋਸ਼ਿਸ਼ ਕਰੀਏ ਆਪਾਂ ਰਲ ਮਿਲ ਕੇ ਸਾਰਾ। ਆਪਣੀ ਲੜਾਈ ਇਹ ਨਿੱਕੀ ਮੋਟੀ ਨਹੀਂ ਆ, ਐਮਐਸਪੀ ਤੇ ਲੜਾਈ ਆ, ਸੈਂਟਰ ਸਰਕਾਰ ਨਾਲ ਲੜਾਈ ਆ। ਇਹਨੂੰ ਤਗੜੇ ਹੋ ਕੇ ਮੋਢੇ ਨਾਲ ਮੋਢਾ ਮਾਰ ਕੇ, ਤੇ ਖਾਸ ਕਰਕੇ ਮੈਂ ਨੌਜਵਾਨ ਭਰਾਵਾਂ ਨੂੰ ਅਪੀਲ ਕਰਦਾ ਵਾਂ ਵੀ ਆਪਾਂ ਇਹਨੂੰ ਮੋਰਚੇ ਦੇ ਵਿੱਚ ਵੱਧ ਤੋਂ ਵੱਧ ਹਾਜ਼ਰੀ ਭਰ ਕੇ ਤੇ ਇਹਨੂੰ ਸਫਲ ਬਣਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਅਜੀਤ ਸਿੰਘ ਜੀ।
ਤੇ ਕਿਹੜੀ ਜਥੇਬੰਦੀ ਵੱਲੋਂ ਜੀ?
ਪੰਜਾਬ ਸੰਘਰਸ਼ ਕਮੇਟੀ ਕੋਟ ਬੁੱਢਾ ਜੀ।
ਤੇ ਕੀ ਕਹਿਣਾ ਚਾਹੁੰਦੇ ਆ, ਜਿਵੇਂ ਕਿਸਾਨ ਬੈਠੇ ਹੋਏ ਨੇ ਮੋਰਚੇ ਦੇ ਵਿੱਚ, ਕੀ ਮੈਸੇਜ ਹੈ ਜੀ?
ਮੈਸੇਜ ਇਹੋ ਹੀ ਆ ਵੀ ਜਿਹੜੇ ਕਿਸਾਨ ਘਰਾਂ 'ਚ ਬੈਠੇ ਆ, ਉਹ ਵੀ ਇੱਥੇ ਮੋਰਚੇ 'ਚ ਆਉਣ ਤੇ ਹਾਜ਼ਰੀ ਭਰਨ। ਸਾਰੇ ਘਰਾਂ 'ਚ ਵਿਹਲੇ ਆ ਬੈਠੇ, ਕੋਈ ਕੰਮ ਧੰਦਾ ਹੁਣ ਤੇ ਹੈ ਨਹੀਂ ਗਾ ਐਡਾ, ਤੇ ਆਣ ਕੇ ਹਾਜ਼ਰੀ ਭਰਨ ਇੱਥੇ ਮੋਰਚੇ ਨੂੰ, ਤੇ ਮੋਰਚੇ ਨੂੰ ਆਪਾਂ ਸਫਲ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।